ਨਮਸਕਾਰ ਦੋਸਤੋ, ਮੈਂ ਤੁਹਾਡਾ ਦੋਸਤ ਹਰਪ੍ਰੀਤ। ਅੱਜ ਫੇਰ ਇੱਕ ਮੋਟੀਵੇਸ਼ਨਲ ਇੱਕ ਕਹਾਣੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਹਾਂ। ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਸਾਡੀ ਕਹਾਣੀ ਬਹੁਤ ਹੀ ਵਧੀਆ ਇੱਕ ਤੁਹਾਡੀ ਸੋਚ ਨੂੰ, ਤੁਹਾਡੇ ਹੌਸਲੇ ਨੂੰ ਤੇ ਤੁਹਾਡੀ ਦਿਮਾਗੀ ਜਿਹੜੀ ਸਥਿਤੀ ਹੈ, ਉਹਨੂੰ ਸਟਰੋਂਗ ਕਰਨ ਦੇ ਵਿੱਚ ਆਪਣਾ ਪੂਰਾ ਯੋਗਦਾਨ ਪਾਵੇਗੀ। ਕਹਿੰਦੇ ਵੀ ਅਸੀਂ ਜ਼ਿੰਦਗੀ ਦੇ ਵਿੱਚ ਕੰਮ ਬਹੁਤ ਕਰਦੇ ਹਾਂ, ਚੰਗਾ ਕਰਦੇ ਹੋਏ ਵੀ ਸਾਨੂੰ ਲੋਕ ਪਸੰਦ ਨਹੀਂ ਕਰਦੇ ਹੈਗੇ, ਤੇ ਜਦੋਂ ਮਾੜਾ ਕਰਨਾ ਫਿਰ ਉਹਨੂੰ ਤੇ ਕਿਹਨੇ ਪਸੰਦ ਕਰਨਾ? ਜਦੋਂ ਚੰਗਾ ਕੰਮ ਕਰਨ ਵਾਲੇ ਨੂੰ ਲੋਕ ਪਸੰਦ ਨਹੀਂ ਕਰਦੇ ਤੇ ਮਾੜਾ ਕੰਮ ਕਰਨ ਵਾਲੇ ਨੂੰ ਕਿਹਨੇ ਪਸੰਦ ਕਰਨਾ? ਤੇ ਅੱਜ ਅਸੀਂ ਉਹਨਾਂ ਬਾਰੇ ਗੱਲ ਕਰਨ ਲੱਗੇ ਹਾਂਗੇ ਜਿਹੜੇ ਲੋਕ ਤੁਹਾਨੂੰ ਪਸੰਦ ਨਹੀਂ ਕਰਦੇ। ਇਹ ਕਹਾਣੀ ਉਹਨਾਂ ਲਈ ਹੈ। ਇਹ ਕਹਾਣੀ ਤੁਹਾਨੂੰ ਇੰਨਾ ਕੁ ਹੌਸਲਾ ਦੇਊਗੀ ਕਿ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਜੇਕਰ ਤੁਸੀਂ ਸਾਡੇ Gall Pate Di channel ਤੇ ਨਵੇਂ ਹੋ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਨਾਲ ਹੀ ਦਿੱਤਾ ਹੋਇਆ ਜਿਹੜਾ ਘੰਟੀ ਦਾ ਬਟਨ ਹੈ, ਉਹਨੂੰ ਦਬਾ ਦਿਓ, ਤਾਂ ਕਿ ਜਦੋਂ ਹੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰਦੇ ਹਾਂ, ਸਭ ਤੋਂ ਪਹਿਲਾਂ ਜਿਹੜਾ ਉਹਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚੇ। ਤੇ ਵੀਡੀਓ ਨੂੰ ਜ਼ਿਆਦਾ ਲੰਬੀ ਨਾ ਕਰਦੇ ਹੋਏ, ਲਓ ਫਿਰ ਦੋਸਤੋ, ਆਪਾਂ ਕਰ ਦਿਆਂਗੇ ਅੱਜ ਦੀ ਇਹ ਮੋਟੀਵੇਸ਼ਨਲ ਵੀਡੀਓ ਕਹਾਣੀ। ਤੇ ਆਓ ਤੁਸੀਂ ਇਸ ਨੂੰ ਪੂਰਾ ਦੇਖਣਾ ਤੇ ਸੁਣਨਾ ਹੈ ਤੇ ਆਪਣੇ ਜਿਹੜੇ ਕੀਮਤੀ ਸੁਝਾਅ ਹੈ, ਆਪਣੇ ਕਮੈਂਟ ਹੈ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਸਾਨੂੰ ਜ਼ਰੂਰ ਦੱਸਿਓ। ਕਹਾਣੀ ਕਾਲਪਨਿਕ ਹੈ ਜੀ, ਕਾਲਪਨਿਕ ਕਹਾਣੀ ਹੈ ਤੇ ਸਿਰਫ ਇਹ ਤੁਹਾਨੂੰ ਮੋਟੀਵੇਸ਼ਨ ਦੇਣ ਦੇ ਲਈ ਹੀ ਅਸੀਂ ਇਹ ਕਹਾਣੀ ਅੱਜ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇੱਕ ਛੋਟੇ ਜਿਹੇ ਐਪੀਸੋਡ ਦੇ ਰਾਹੀਂ, ਇੱਕ ਛੋਟੇ ਜਿਹੇ ਉਪਰਾਲੇ ਰਾਹੀਂ। ਸਫਲਤਾ ਦੀ ਜਿਹੜੀ ਅਸਲੀ ਪਰਖ ਹੈ, ਉਹ ਕੀ ਹੈਗੀ ਆ? ਸਫਲਤਾ ਦੀ, ਜਿਹੜੀ ਤੁਹਾਡੀ ਸਫਲਤਾ ਹੈ, ਉਹਦੀ ਅਸਲੀ ਪਰਖ ਕੀ ਹੈਗੀ ਆ? ਇਹ ਸਾਡੀ ਇਸ ਕਹਾਣੀ ਦਾ ਨਾਂ, ਸਾਡੇ ਇਸ ਐਪੀਸੋਡ ਦਾ ਨਾਂ। ਕਹਿੰਦੇ ਵੀ ਪਿੰਡ ਸੰਗਤ ਦੀ ਗੱਲ ਹੈ, ਇੱਕ ਨੌਜਵਾਨ ਰਹਿੰਦਾ ਸੀ ਉਸ ਪਿੰਡ ਦੇ ਵਿੱਚ, ਜਿਹਦਾ ਨਾਮ ਹਰਮਨਦੀਪ ਸੀ। ਹਰਮਨ ਦਾ ਜਿਹੜਾ ਸੁਭਾਅ ਸੀ, ਬੜਾ ਮਿੱਠਾ ਸੀ, ਸਧਾਰਨ ਘਰ ਸੀ ਤੇ ਪਰ ਉਹਦੇ ਜਿਹੜੇ ਸੁਪਨੇ ਸੀ, ਉਹ ਬਹੁਤ ਵੱਡੇ ਸੀ।
ਉਹ ਚਾਹੁੰਦਾ ਸੀ ਕਿ ਆਪਣੇ ਪਿੰਡ ਦਾ ਨਾਂ ਜਿਹੜਾ ਸੰਗਤ ਦਾ, ਉਹਨੂੰ ਮੈਂ ਹੋਰ ਰੋਸ਼ਨ ਕਰ ਸਕਾਂ, ਹੋਰ ਵਧੀਆ ਬਣਾ ਸਕਾਂ। ਬਚਪਨ ਤੋਂ ਹੀ ਉਹਦੀ ਸੋਚ ਵੱਡੀ ਸੀ। ਜਦ ਲੋਕ ਖੇਡਾਂ ਵਿੱਚ ਦਿਲਚਸਪੀ ਲੈਂਦੇ, ਉਹ ਕਿਤਾਬਾਂ ਵਿੱਚ ਘੁਸਿਆ ਰਹਿੰਦਾ ਸੀ, ਉਹ ਕਿਤਾਬਾਂ ਦੇ ਵਿੱਚ ਵੜਿਆ ਰਹਿੰਦਾ ਸੀ। ਜਦੋਂ ਲੋਕ ਖੇਡਾਂ ਦੇ ਵਿੱਚ ਦਿਲਚਸਪੀ ਲੈਂਦੇ ਸੀ ਤੇ ਉਹ ਕਿਤਾਬਾਂ ਵੱਲ ਜ਼ਿਆਦਾ ਧਿਆਨ ਦਿੰਦਾ ਸੀ, ਪੜ੍ਹਾਈ ਵੱਲ। ਪਰ ਜਿਵੇਂ ਹੀ ਕੋਈ ਕਿਸੇ ਚੰਗੇ ਕੰਮ ਵੱਲ ਵਧਦਾ ਹੈ, ਕੁਝ ਲੋਕਾਂ ਨੂੰ ਔਖਾ ਵੀ ਲੱਗਣ ਲੱਗ ਜਾਂਦਾ ਹੈਗਾ, ਕਿਉਂਕਿ ਜੇ ਤੁਸੀਂ ਚੰਗਾ ਕੰਮ ਕਰਦੇ ਹੋ ਤਾਂ ਤੁਹਾਡੀਆਂ ਲੱਤਾਂ ਖਿੱਚਣ ਵਾਲੇ ਵੀ ਤੁਹਾਨੂੰ ਬਹੁਤ ਮਿਲ ਜਾਣਗੇ। ਇਹੀ ਕੁਝ ਹਰਮਨ ਦੇ ਨਾਲ ਵੀ ਹੋਇਆ। ਪਿੰਡ ਦੇ ਲੋਕ ਸੀ ਜਿਹੜੇ ਕੁਝ, ਖਾਸ ਕਰਕੇ ਜਿਹੜੇ ਨਿਕੰਮੇ ਸੀ ਜਾਂ ਜਿਨ੍ਹਾਂ ਦੀ ਜ਼ਿੰਦਗੀ ਦਾ ਕੋਈ ਮਕਸਦ ਨਹੀਂ ਸੀ, ਵਿਹਲੜ ਸੀ, ਉਹ ਹਮੇਸ਼ਾ ਹੀ ਹਰਮਨ ਨੂੰ ਮਿਹਣੇ ਮਾਰਦੇ ਸੀ, ਤਾਅਨੇ ਮਾਰਦੇ ਸੀ। ਇਹ ਕੌਣ ਹੈ? ਇਹ ਤਾਂ ਆਪਣੇ ਆਪ ਨੂੰ ਵੱਡਾ ਅਕਲਮੰਦ ਸਮਝਦਾ। ਉਹ ਇਸ ਤਰ੍ਹਾਂ ਦੇ ਕਮੈਂਟ ਕੱਸਦੇ ਸੀ, ਕਮੈਂਟ ਪਾਸ ਕਰਦੇ ਸੀ ਹਰਮਨ ਤੇ। ਹਰਮਨ ਬੜਾ ਸੋਚਦਾ, ਪਿੰਡ 'ਚ ਬੈਠ ਕੇ ਪੰਡਤ ਬਣਨਾ ਚਾਹੁੰਦਾ ਹੈ, ਕਿਤਾਬਾਂ ਪੜ੍ਹ ਕੇ ਰੋਟੀ ਨਹੀਂ ਮਿਲਣੀ ਮੁੰਡਿਆ। ਜਿਹੜੇ ਨਿਕੰਮੇ ਕੁਛ ਲੋਕ ਹੁੰਦੇ ਆ ਨਾ, ਜਿਹੜੇ ਬਿਨਾਂ ਤਾਰਾਂ ਤੋਂ ਕੈਮਰੇ ਹੁੰਦੇ ਆ ਪਿੰਡਾਂ ਦੇ ਵਿੱਚ, ਤੁਸੀਂ ਦੇਖੇ ਹੀ ਆਮ ਸੱਥਾਂ ਦੇ ਵਿੱਚ ਬੈਠੇ, ਉਹ ਫਿਰ ਇਹੋ ਜਿਹੇ ਕਮੈਂਟ ਪਾਸ ਕਰਦੇ ਆ ਕਿ ਇਹ ਕੌਣ ਆ? ਹਰਮਨ ਨੂੰ ਕਹਿੰਦੇ ਸੀ ਵੀ ਇਹ ਕੌਣ ਆ, ਇਹ ਤਾਂ ਆਪਣੇ ਆਪ ਨੂੰ ਵੱਡਾ ਅਕਲਮੰਦ ਸਮਝਦਾ, ਪਿੰਡ 'ਚ ਬੈਠ ਕੇ ਪੰਡਤ ਬਣਨਾ ਚਾਹੁੰਦਾ, ਕਿਤਾਬਾਂ ਪੜ੍ਹ ਕੇ ਰੋਟੀ ਨਹੀਂ ਮਿਲਣੀ ਮੁੰਡਿਆ। ਉਹ ਜਿਹੜੇ ਬਿਨਾਂ ਤਾਰਾਂ ਵਾਲੇ ਕੈਮਰੇ ਅੱਜ ਵੀ ਹੈਗੇ ਆ ਪਿੰਡਾਂ ਦੇ ਵਿੱਚ, ਉਹਨਾਂ ਦਾ ਕੰਮ ਹੀ ਇਹ ਹੈ, ਇਹੋ ਜਿਹੇ ਕਮੈਂਟ ਪਾਸ ਕਰਦੇ ਆ। ਤੇ ਹਰਮਨ ਨੂੰ ਇਹ ਗੱਲਾਂ ਚੁੱਭਦੀਆਂ ਬਹੁਤ ਸੀਗੀਆਂ ਵੀ ਇਹ ਲੋਕ ਕੀ ਬੋਲਦੇ ਆ ਮੇਰੇ ਬਾਰੇ। ਕਈ ਵਾਰੀ ਉਸਨੇ ਸੋਚਿਆ ਕਿ ਛੱਡ ਦੇਵਾਂ ਇਹ ਸਭ ਕੁਝ, ਜਿਵੇਂ ਹੋਰ ਕਰਦੇ ਨੇ, ਮੈਂ ਵੀ ਵਧੀਆ ਕੱਪੜੇ ਪਾ ਲਵਾਂ, ਚਾਹ ਪੀ ਆਵਾਂ, ਗੱਲਾਂ ਕਰੀਏ ਬਸ। ਮੈਂ ਵੀ ਕਹਿੰਦਾ ਇਹਨਾਂ ਕੋਲੇ, ਵਿਹਲੜਾਂ ਕੋਲੇ ਆ ਕੇ ਬੈਠ ਜਿਆ ਕਰਾਂ ਤੇ ਛੱਡ ਦੇਵਾਂ ਸਾਰਾ ਕੁਛ ਤੇ ਵਧੀਆ ਕੱਪੜੇ ਪਾ ਲਵਾਂ, ਚਾਹ ਪੀ ਕੇ ਕਹਿੰਦਾ ਆਵਾਂ ਤੇ ਬਸ ਗੱਲਾਂ ਕਰੀ ਜਾਈਏ ਬਸ ਅਸੀਂ ਇਹਨਾਂ ਕੋਲੇ ਬੈਠ ਕੇ। ਉਹਦੇ ਵੀ ਮਨ ਦੇ ਵਿੱਚ ਕਈ ਵਾਰੀ ਇਹ ਖਿਆਲ ਆਉਂਦਾ ਸੀਗਾ ਹਰਮਨ ਦੇ। ਪਰ ਇੱਕ ਦਿਨ ਉਸ ਦੇ ਪਿਤਾ ਨੇ ਉਹਨੂੰ ਇੱਕ ਗੱਲ ਆਖੀ ਜੋ ਉਸ ਦੀ ਜ਼ਿੰਦਗੀ ਦਾ ਮੋੜ ਬਣ ਗਈ। ਉਹਦੇ ਜਿਹੜੇ ਪਿਤਾ ਸੀ ਹਰਮਨ ਦੇ, ਸਰਦਾਰ ਚਰਨਜੀਤ ਸਿੰਘ, ਉਹਨਾਂ ਨੇ ਫਿਰ ਉਹਨੂੰ ਇੱਕ ਗੱਲ ਆਖੀ ਤੇ ਉਹਦੀ ਜ਼ਿੰਦਗੀ ਦਾ ਮੋੜ ਬਣ ਗਈ ਉਹ ਗੱਲ।
ਉਹਨਾਂ ਦੇ ਪਿਤਾ ਨੇ ਜਿਹੜੇ ਬੋਲ ਕਹੇ ਹੈਗੇ ਆ, ਉਹ ਮੈਂ ਤੁਹਾਨੂੰ ਦੱਸ ਦਾਂਗਾ। ਬੜੇ ਧਿਆਨ ਦੇ ਨਾਲ ਤੁਸੀਂ ਸੁਣਨਾ, ਬੜਾ ਹੀ ਬਹੁਤ ਜ਼ਰੂਰੀ ਇਹ ਗੱਲ ਹੈਗੀ ਆ। ਜਿਨ੍ਹਾਂ ਨੇ ਕਾਮਯਾਬ ਹੋਣਾ, ਉਹਨਾਂ ਦੇ ਲਈ ਤਾਂ ਖਾਸ ਕਰਕੇ ਬਹੁਤ ਜ਼ਰੂਰੀ ਹੈ ਇਹ ਚੀਜ਼। ਪੁੱਤ, ਜਿਹੜੇ ਲੋਕ ਤੈਨੂੰ ਪਸੰਦ ਨਹੀਂ ਕਰਦੇ, ਉਹ ਤੈਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕਰ ਰਹੇ। ਉਹ ਸਿਰਫ ਆਪਣੀ ਨਾਕਾਮੀ ਤੇ ਢੱਕਣ ਪਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਹਰਮਨ ਦੇ ਜਿਹੜੇ ਪਿਤਾ ਸੀ ਚਰਨਜੀਤ, ਉਹ ਆਪਣੇ ਪੁੱਤ ਨੂੰ ਦੱਸਦੇ ਆ, ਕਹਿੰਦੇ, ਪੁੱਤ, ਜਿਹੜੇ ਲੋਕ ਤੈਨੂੰ ਪਸੰਦ ਨਹੀਂ ਕਰਦੇ, ਉਹ ਤੈਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕਰ ਰਹੇ, ਉਹ ਤਾਂ ਸਿਰਫ ਆਪਣੀਆਂ ਨਾਕਾਮੀਆਂ ਤੇ ਢੱਕਣ ਪਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਜੇ ਉਹ ਚਾਹੁੰਦੇ ਹੁੰਦੇ ਕਿ ਤੂੰ ਥੱਲੇ ਰਹੇ, ਜੇ ਉਹ ਚਾਹੁੰਦੇ ਹਨ ਕਿ ਤੂੰ ਥੱਲੇ ਰਹੇ, ਤਾਂ ਉਹ ਸਿਰਫ ਇਸ ਲਈ ਕਿ ਉਹਨਾਂ ਨੂੰ ਆਪਣੇ ਥੱਲੇ ਦੇਖਣ ਦੀ ਆਦਤ ਪੈ ਚੁੱਕੀ ਹੈ। ਹਰਮਨ ਦਾ ਪਿਤਾ ਚਰਨਜੀਤ, ਉਹ ਆਪਣੇ ਪੁੱਤ ਨੂੰ ਕਹਿੰਦਾ, ਜੇ ਉਹ ਚਾਹੁੰਦੇ ਹਨ ਕਿ ਤੂੰ ਥੱਲੇ ਰਹੇ, ਤਾਂ ਉਹ ਸਿਰਫ ਇਸ ਲਈ ਕਿ ਉਹਨਾਂ ਨੂੰ ਆਪਣੇ ਥੱਲੇ ਦੇਖਣ ਦੀ ਆਦਤ ਪੈ ਚੁੱਕੀ ਹੈ। ਤੂੰ ਆਪਣਾ ਕੰਮ ਕਰ, ਲੋੜ ਨਹੀਂ ਹਰ ਇੱਕ ਉੱਲੂ ਨੂੰ ਚਾਂਦ ਵੀ ਵਿਖਾਇਆ। ਮਾਫੀ ਚਾਹੁੰਦੇ ਆ। ਹਰਮਨ ਦਾ ਪਿਤਾ ਚਰਨਜੀਤ ਪਤਾ ਕੀ ਕਹਿੰਦਾ ਆਪਣੇ ਪੁੱਤ ਨੂੰ, ਹਰਮਨ ਨੂੰ? ਤੂੰ ਆਪਣਾ ਕੰਮ ਕਰ, ਲੋੜ ਨਹੀਂ ਕਿ ਹਰ ਉੱਲੂ ਨੂੰ ਚਾਂਦ ਦੀ ਵਿਆਖਿਆ ਕਰਾਈ ਜਾਵੇ। ਚਾਂਦ ਕੀ ਹੁੰਦਾ? ਉਹ ਕਹਿੰਦਾ ਉੱਲੂਆਂ ਨੂੰ ਕਹਿੰਦਾ ਲੋੜ ਨਹੀਂ ਹੁੰਦੀ ਵਿਆਖਿਆ ਕਰਕੇ ਦਿਖਾਉਣ ਦੀ। ਇਹ ਗੱਲ ਹਰਮਨ ਦੇ ਦਿਮਾਗ ਦੇ ਵਿੱਚ ਘਰ ਕਰ ਗਈ ਤੇ ਫਿੱਟ ਬੈਠ ਗਈ ਹਰਮਨ ਦੇ ਦਿਮਾਗ 'ਚ। ਉਹਦੇ ਪਿਤਾ ਦੀਆਂ ਬੋਲੀਆਂ ਹੋਈਆਂ ਇਹ ਚੀਜ਼ਾਂ, ਉਹਦੇ ਪਿਤਾ ਦੀਆਂ ਕਹੀਆਂ ਹੋਈਆਂ ਗੱਲਾਂ ਤੇ ਹਰਮਨ ਦੇ ਦਿਮਾਗ ਦੇ ਵਿੱਚ ਫਿੱਟ ਬੈਠ ਗਈਆਂ। ਉਸਨੇ ਫੈਸਲਾ ਕਰ ਲਿਆ ਕਿ ਉਹ ਹੁਣ ਕਿਸੇ ਦੀ ਨਹੀਂ ਸੁਣੇਗਾ। ਉਹ ਰੋਜ਼ ਸਵੇਰੇ ਉੱਠਦਾ, ਪੜ੍ਹਾਈ ਕਰਦਾ, ਨਵੇਂ-ਨਵੇਂ ਵਿਚਾਰ ਲਿਖਦਾ, ਕਿਸਾਨੀ ਬਾਰੇ ਨਵੀਆਂ ਯੋਜਨਾਵਾਂ ਬਣਾਉਂਦਾ, ਪਿੰਡ 'ਚ ਖੇਤੀਬਾੜੀ ਨੂੰ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਵੀ ਕਰਦਾ। ਜਿਨ੍ਹਾਂ ਲੋਕਾਂ ਨੇ ਕਿਹਾ ਸੀ ਕਿ ਇਹ ਕਿੱਥੋਂ ਕਾਮਯਾਬ ਹੋਣਾ, ਉਹ ਅੱਜ ਹਰਮਨ ਦੇ ਦਫ਼ਤਰ ਦੇ ਬਾਹਰ ਕੰਮ ਲਈ ਖੜ੍ਹੇ ਰਹਿੰਦੇ ਹਨ। ਜਿਨ੍ਹਾਂ ਲੋਕਾਂ ਨੇ ਕਿਹਾ ਸੀ ਕਿ ਇਹ ਕਿੱਥੋਂ ਕਾਮਯਾਬ ਹੋਣਾ, ਉਹ ਅੱਜ ਲੋਕ ਹਰਮਨ ਦੇ ਦਫ਼ਤਰ ਦੇ ਬਾਹਰ ਕੰਮ ਲਈ ਖੜ੍ਹੇ ਰਹਿੰਦੇ ਆ। ਉਸਨੇ ਆਪਣੇ ਪਿੰਡ ਵਿੱਚ ਇੱਕ ਨਵਾਂ ਸਕੂਲ ਖੋਲ੍ਹਿਆ, ਗਰੀਬ ਬੱਚਿਆਂ ਲਈ ਮੁਫਤ ਸਿੱਖਿਆ ਦੀ ਸਹੂਲਤ ਦਿੱਤੀ, ਖੇਤੀ ਵਿੱਚ ਨਵੀਆਂ ਤਕਨੀਕਾਂ ਲੈ ਕੇ ਆਇਆ, ਪਿੰਡ ਦੇ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ। ਹੁਣ ਉਹੀ ਲੋਕ ਜੋ ਕਹਿੰਦੇ ਸਨ ਕਿ ਇਹ ਨਹੀਂ ਕਰ ਸਕਦਾ, ਜਿਹੜੇ ਉਹਦੇ ਤੇ ਬੈਡ ਕਮੈਂਟ ਪਾਸ ਕਰਦੇ ਸੀ, ਉਹੀ ਲੋਕ ਹੋਰ ਪਿੰਡਾਂ ਵਿੱਚ ਬੈਠ ਕੇ ਹਰਮਨ ਦੀ ਮਿਸਾਲ ਦੇਣ ਲੱਗ ਪਏ।
ਉਹ ਲੋਕ ਪਿੰਡ ਦੇ ਵਿੱਚ ਬੈਠ ਕੇ ਹੋਰ ਪਿੰਡਾਂ ਦੇ ਲੋਕਾਂ ਵਾਸਤੇ ਹਰਮਨ ਦੀ ਮਿਸਾਲ ਦੇਣ ਲੱਗ ਪਏ। ਇੱਕ ਵਾਰੀ ਕਿਸੇ ਨੇ ਹਰਮਨ ਨੂੰ ਪੁੱਛਿਆ, ਕਿਸੇ ਨੇ ਸਵਾਲ ਕੀਤਾ ਹਰਮਨ ਨੂੰ, "ਤੈਨੂੰ ਗੁੱਸਾ ਨਹੀਂ ਆਇਆ ਜਦ ਲੋਕ ਤੈਨੂੰ ਔਖਾ ਆਖਦੇ ਸਨ? ਜਿਹੜੇ ਲੋਕ ਤੈਨੂੰ ਇਸ ਤਰ੍ਹਾਂ ਆਖਦੇ ਸੀ ਕਿ ਤੈਨੂੰ ਗੁੱਸਾ ਨਹੀਂ ਆਇਆ?" ਹਰਮਨ ਨੇ ਪਤਾ ਅੱਗਿਓਂ ਕੀ ਜਵਾਬ ਦਿੱਤਾ ਉਹਨਾਂ ਨੂੰ? ਉਸ ਨੇ ਹੱਸ ਕੇ ਆਖਿਆ, ਕਹਿੰਦਾ, "ਜਦ ਰੁੱਖ ਉੱਗਦਾ ਹੈ ਤਾਂ ਛਾਂ ਵੀ ਬਣਦੀ ਹੈ। ਜਦ, ਕਹਿੰਦਾ, ਰੁੱਖ ਉੱਗਦਾ ਹੈ ਤਾਂ ਛਾਂ ਵੀ ਬਣਦੀ ਹੈ, ਪਰ ਪੱਥਰ ਵੀ ਸੁੱਟੇ ਜਾਂਦੇ ਹਨ। ਮੇਰਾ ਕੰਮ ਸੀ ਵਧਣਾ, ਰੋਕਣ ਵਾਲੇ ਦਾ ਕੰਮ ਸੀ ਰੋਕਣਾ, ਪਰ ਅਸਲ ਵਿੱਚ ਜਿੱਤ ਉਸ ਦੀ ਹੁੰਦੀ ਹੈ ਜੋ ਰੁਕਦਾ ਨਹੀਂ।" ਸੋ ਬਹੁਤ ਸੋਹਣੇ ਬੋਲ ਹਰਮਨ ਨੇ ਉਸ ਮੁੰਡੇ ਨੂੰ ਸੁਣਾਏ, ਜਿਹੜਾ ਉਹਨੂੰ ਪੁੱਛ ਰਿਹਾ ਸੀ ਕਿ ਜਦੋਂ ਤੈਨੂੰ ਇਸ ਤਰ੍ਹਾਂ ਦੇ ਲੋਕ ਬੈਡ ਕਮੈਂਟ ਪਾਸ ਕਰਦੇ ਸੀ ਤੇ ਤੈਨੂੰ ਗੁੱਸਾ ਨਹੀਂ ਸੀ ਆਉਂਦਾ? ਕਹਾਣੀ ਤੋਂ ਤੁਹਾਨੂੰ ਕੀ ਸਿੱਖਿਆ ਮਿਲੀ ਤੇ ਜ਼ਰੂਰ ਸਾਨੂੰ ਦੱਸਣਾ। ਕਹਿੰਦੇ ਨੇ ਕਹਾਣੀ ਦੀ ਸਿੱਖਿਆ ਇਹ ਹੈ, ਜਿਹੜੇ ਲੋਕ ਤੁਹਾਨੂੰ ਪਸੰਦ ਨਹੀਂ ਕਰਦੇ, ਉਹ ਤੁਹਾਨੂੰ ਨਹੀਂ, ਆਪਣੇ ਅੰਦਰ ਦੀ ਨਾਕਾਮੀ ਨੂੰ ਨਹੀਂ ਪਸੰਦ ਕਰਦੇ। ਉਹ ਲੋਕ ਤੁਹਾਨੂੰ ਪਸੰਦ ਨਹੀਂ ਕਰਦੇ, ਉਹ ਲੋਕ ਤਾਂ ਸਿਰਫ ਆਪਣੇ ਅੰਦਰ ਜਿਹੜੀ ਨਾਕਾਮੀ ਆ, ਉਹਨੂੰ ਪਸੰਦ ਨਹੀਂ ਕਰਦੇ। ਜਿਸ ਦਿਨ ਤੁਸੀਂ ਆਪਣੇ ਸੁਪਨੇ ਦੀ ਆਵਾਜ਼ ਉੱਚੀ ਕਰ ਲੈਂਦੇ ਹੋ, ਉਹਨਾਂ ਦੀ ਆਵਾਜ਼ ਆਪਣੇ ਆਪ ਹੀ ਹੌਲੀ ਹੋ ਜਾਂਦੀ ਹੈ। ਜਿਸ ਦਿਨ ਤੁਸੀਂ ਆਪਣੇ ਸੁਪਨੇ ਉੱਚੇ ਕਰ ਲੈਂਦੇ ਹੋ ਤੇ ਸੁਪਨੇ ਦੀ ਆਵਾਜ਼ ਉੱਚੀ ਕਰ ਲੈਂਦੇ ਹੋ, ਜਿਹੜੇ ਫਿਰ ਤੁਹਾਡੇ ਤੇ ਬੈਡ ਕਮੈਂਟ ਪਾਸ ਕਰਨ ਵਾਲੇ ਲੋਕ ਆ, ਤੁਹਾਡੇ ਬਾਰੇ ਨੈਗੇਟਿਵ ਸੋਚਣ ਵਾਲੇ ਲੋਕ ਆ, ਤੁਹਾਡੇ ਬਾਰੇ ਹਮੇਸ਼ਾ ਹੀ ਨਕਾਰਾਤਮਕ ਸੋਚਣ ਵਾਲੇ ਲੋਕ ਆ, ਫਿਰ ਉਹਨਾਂ ਦੀ ਆਵਾਜ਼ ਆ ਜਿਹੜੀ, ਉਹ ਆਪਣੇ ਆਪ ਹੀ ਹੌਲੀ ਹੋ ਜਾਂਦੀ ਹੈ। ਤੇ ਹਮੇਸ਼ਾ ਯਾਦ ਰੱਖੋ ਕਿ ਚੰਗਾ ਕਰਕੇ ਦੱਸਣ ਵਾਲੇ ਘੱਟ ਮਿਲਣਗੇ, ਪਰ ਔਖਾ ਆਖਣ ਵਾਲੇ ਕਦਮ ਕਦਮ ਤੇ ਮਿਲਣਗੇ। ਫੈਸਲਾ ਤੁਹਾਡਾ, ਕਿਸ ਦੀ ਸੁਣਨੀ ਹੈ। ਅਖੀਰ ਦੇ ਵਿੱਚ ਹਮੇਸ਼ਾ ਤੁਸੀਂ ਯਾਦ ਰੱਖੋ ਇਸ ਸਾਡੀ ਕਹਾਣੀ ਦੇ ਵਿੱਚ, ਚੰਗਾ ਕਰਕੇ ਦੱਸਣ ਵਾਲੇ ਘੱਟ ਮਿਲਣਗੇ, ਪਰ ਔਖਾ ਆਖਣ ਵਾਲੇ ਕਦਮ ਕਦਮ ਤੇ ਮਿਲਣਗੇ। ਫੈਸਲਾ ਤੁਹਾਡਾ ਕਿ ਤੁਸੀਂ ਕਿਸ ਦੀ ਸੁਣਨੀ ਹੈ। ਤੁਸੀਂ ਵੀ ਹਰਮਨ ਬਣੋ, ਆਪਣੇ ਕੰਮ ਨਾਲ ਉਹਨਾਂ ਲੋਕਾਂ ਨੂੰ ਜਵਾਬ ਦਿਓ। ਅਖੀਰ ਦੇ ਵਿੱਚ ਅਸੀਂ ਵੀ ਤੁਹਾਨੂੰ ਇੱਕ ਛੋਟੀ ਜਿਹੀ, ਤੁਹਾਨੂੰ ਇੱਕ ਹੱਲਾਸ਼ੇਰੀ ਦੇਣੀ ਚਾਹੁੰਦੇ ਹਾਂ। ਤੁਹਾਡੀ ਸੋਚ ਨਕਾਰਾਤਮਕ ਨੂੰ ਸਕਾਰਾਤਮਕ ਕਰਨ ਦੀ ਇੱਕ ਅਸੀਂ ਹਲੂਣਾ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਜਿਵੇਂ ਹਰਮਨ ਨੇ ਆਪਣੇ ਕੰਮ ਨਾਲ ਜਵਾਬ ਦਿੱਤਾ ਹੈ, ਤੁਸੀਂ ਵੀ ਉਹਨਾਂ ਲੋਕਾਂ ਨੂੰ ਹਰਮਨ ਵਾਂਗ ਜਵਾਬ ਦਿਓ। ਤੁਸੀਂ ਵੀ ਜ਼ਿੰਦਗੀ ਦੇ ਵਿੱਚ ਬਹੁਤ ਤਰੱਕੀ ਕਰ ਸਕਦੇ ਹੋ। ਤਰੱਕੀ ਦੇ ਰਸਤੇ ਬੜੇ ਖੁੱਲ੍ਹੇ ਆ, ਪਰ ਤੁਹਾਡਾ ਇਰਾਦਾ ਮਜ਼ਬੂਤ ਹੋਣਾ ਚਾਹੀਦਾ।
ਜਿਹੜੇ ਲੋਕਾਂ ਦੇ ਇਰਾਦੇ ਮਜ਼ਬੂਤ ਹੁੰਦੇ ਆ ਨਾ, ਫਿਰ ਕਹਿੰਦੇ ਉਹ ਦਿਨ ਰਾਤ ਆਪਣੀ ਮੰਜ਼ਿਲ ਹਾਸਲ ਕਰਦੇ ਆ। ਦਿਨ ਰਾਤ ਉਹ ਫਿਰ ਮਿਹਨਤ ਕਰਦੇ ਆ, ਦਿਨ ਰਾਤ ਤੁਰੇ ਜਾਂਦੇ ਆ ਤੇ ਇੱਕ ਦਿਨ ਉਹ ਫਿਰ ਮੰਜ਼ਿਲ ਹਰਮਨ ਵਾਂਗੂ ਪਾ ਲੈਂਦੇ ਆ। ਸੋ ਦੋਸਤੋ, ਅੱਜ ਦੀ ਤੁਹਾਨੂੰ ਇਹ ਕਹਾਣੀ ਸਾਡੀ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਸਾਨੂੰ ਤੁਸੀਂ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਹੋਰ ਦਿਨ ਇੱਕ ਹੋਰ ਕਹਾਣੀ ਦੇ ਨਾਲ। ਆਪਣੇ ਦੋਸਤ ਹਰਪ੍ਰੀਤ ਨੂੰ ਦਿਓ ਇਜਾਜ਼ਤ। ਰੱਬ ਰਾਖਾ, ਨਮਸਕਾਰ ਜੀ।